ਖੇਡ ਮੈਦਾਨ ਵਿੱਚ ਰਨ ਜਿਹੜੇ ਚਾਰ ਖਿਡਾਰੀ ਨੇ ਜੋੜ ਦਿੱਤੇ ਹੈ। ਅਗਲੀ ਬਾਲ ਕਰਨ ਲਈ ਕਦੇ ਲਾਇਰ ਫੇਰ ਖੇਡ ਮੈਦਾਨ ਦੇ ਜਿਸ ਲਈ ਬਿਲਕੁਲ ਕਹਿੰਦੇ ਤਿਆਰ ਹੈ ਮੇਰੇ ਵੀਰੋ। ਪਵਨ ਕਹਿੰਦੇ ਸਵੱਦੀ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਕਹਿੰਦੇ ਬਾਲ ਪਾ ਰਿਹਾ। ਆ ਵੱਡੀ ਸਫਲਤਾ ਹੋ ਸਕਦੀ, ਥੱਲੇ ਖਿਡਾਰੀ ਆਓ ਸਾਹਮਣੇ ਕੈਚ ਡ੍ਰੌਪ ਤੇ ਕਰਨ ਦਾ ਵਾਅਦਾ ਖੇਡ।
ਹਾਂ, ਠੀਕ ਆ।
ਥੱਲੇ ਫੋਟੋ ਕਰੀ ਜਾ।
ਕਰਾ ਲਓ, ਇੱਧਰ ਕਰਾ ਲਓ। ਹੁਣ ਇੱਧਰ ਦੇਖੋ ਬਾਬਾ ਜੀ, ਦੇਖੋ ਸਾਹਮਣੇ।
ਇਸ ਟੂਰਨਾਮੈਂਟ ਦੇ ਉਪਰਾਲੇ ਬਾਰੇ ਕੀ ਕਹਿਣਾ ਤੁਹਾਡਾ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਵੀ ਆ ਰਿਹਾ ਜੀ।
ਜੀ
ਬਾਬਾ ਜੀ ਦਾ ਬਹੁਤ ਉਪਰਾਲਾ ਹੈ ਝੇੜੂ ਵਾਲੇ ਸੰਤਾਂ ਦਾ ਜੀ। ਦਸਵਾਂ ਟੂਰਨਾਮੈਂਟ ਹੈ ਜੀ, ਪੰਜ ਛੇ ਦਿਨ ਚੱਲਣਾ ਜੀ ਇਹ।
ਜੀ।
ਤੇ ਇਹ ਜਨਮ ਦਿਹਾੜੇ ਤੇ ਨਸ਼ੇ ਤੋਂ ਰਹਿਤ ਸਾਰੇ ਬੱਚਿਆਂ ਨੂੰ ਨਹੀਂ ਦੇ ਕੇ ਗਏ ਆ ਪ੍ਰੇਰਨਾ ਜੀ, ਤੇ ਅਸੀਂ ਵੀ ਇਹਨਾਂ ਦੇ ਨਾਲ ਉੱਦਾਂ ਹੀ ਜੁੜੇ ਹੋਏ ਹਾਂ ਜੀ। ਤੇ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਜਾਤ ਪਾਤ ਉੱਪਰ ਉੱਠ ਕੇ ਇਸ ਟੂਰਨਾਮੈਂਟ ਦਾ ਸਹਿਯੋਗ ਦੇਣਾ ਚਾਹੀਦਾ। ਤੇ ਸਾਡੇ ਵੱਲ ਤੋਂ ਇਹ ਹੈ ਜੀ, ਕਿਸੇ ਬੱਚੇ ਦੇ ਸੱਟ ਚੋਟ ਤੋਂ ਵੀ ਰਹਿਤ ਬਚਾਅ ਰੱਖਣਾ ਚਾਹੀਦਾ। ਬਾਬਾ ਜੀ ਨੇ ਤਾਂ ਹੀ ਆਪਾਂ ਆਸ਼ੀਰਵਾਦ ਕੀਤਾ ਆ। ਅਸੀਂ ਵੀ ਸਹਿਯੋਗੀਆਂ ਨਾਲ ਕਿਸੇ ਚੀਜ਼ ਦੀ ਵੀ ਲੋੜ ਹੋਈ ਇਹਨਾਂ ਦੇ ਨਾਲ ਆ, ਦਸ ਸਾਲ ਤੋਂ ਹੀ ਨਾਲ ਜੁੜੇ ਆ ਜੀ।
ਸੋ ਤੁਸੀਂ ਦੱਸਿਆ ਕਿ ਦਸਵਾਂ ਦਸਵਾਂ ਟੂਰਨਾਮੈਂਟ ਹੈਗਾ ਔਰ ਤੁਸੀਂ ਹਰ ਸਾਲ ਹੀ ਇੱਥੇ ਸੇਵਾਵਾਂ ਨਿਭਾਉਂਦੇ ਆ ਰਹੇ ਹੋ। ਇਸ ਵਾਰ ਫਿਰ ਕਿਸ ਤਰ੍ਹਾਂ ਦਾ ਉਤਸ਼ਾਹਿਤ ਕੀਤਾ ਨੌਜਵਾਨਾਂ ਨੂੰ?
ਬਸ ਜੀ, ਜੋ ਮਨ 'ਚ ਸੇਵਾ ਦੀ ਭਾਵਨਾ ਉਹ ਪਾਤੀ ਆ ਜੀ, ਬਾਬਾ ਜੀ ਨਾਲ ਜੁੜੇ ਹੋਏ ਆ।
ਜੀ
ਪਿਛਲੇ ਸੰਤਾਂ ਨੇ ਸਾਨੂੰ ਸ਼ੇਰ ਦਿੱਤਾ ਸੀ, ਉਹ ਕਹਿੰਦੇ ਸ਼ੇਰ ਬਣੇ ਰਹੋ, ਐਤਕੀ ਸ਼ੇਰ ਬਣ ਕੇ ਆਏ ਆ ਜੀ।
ਜੀ
ਤੇ ਨਸ਼ੇ ਤੋਂ ਰਹਿ ਰਹਿਤ ਲਈ ਇਹਨਾਂ ਦੀ ਸਾਰੇ ਬੱਚਿਆਂ ਦੀ ਪ੍ਰਾਰਥਨਾ ਕਰਦੇ ਆ। ਦੇਸ਼ ਵਾਸੀਆਂ ਨੂੰ ਵੀ, ਇੱਥੇ ਵੀ ਸਰਕਾਰਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਆ। ਤੇ ਸਰਕਾਰਾਂ ਨੂੰ ਅੱਵਲ ਤਾਂ ਫਰਜ਼ ਬਣਦਾ ਜੀ ਕਰਨਾ। ਤੇ ਲਾਗੇ ਛਾਗੇ ਸਾਡੇ ਕਿਤੇ ਵੀ ਗਰਾਊਂਡ ਹੈ ਨਹੀਂ, ਲਵਲੀ ਦੀ ਗਰਾਊਂਡ ਹੈ ਜੀ, ਇਹ ਇਹਨਾਂ ਮੁੰਡਿਆਂ ਨੇ ਵਾਹੀ ਕੀਤੀ ਆ।
ਜੀ। ਸੋ ਸੰਤ ਮਹਾਰਾਜ ਵੀ ਇੱਥੇ ਪੁੱਜੇ ਹੈਗੇ, ਕੀ ਕਹਿਣਾ ਹੈ?
ਹਾਂਜੀ, ਬਸ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ। ਅਸੀਂ ਇਹ ਕਰਦੇ ਵੀ ਚਲੋ ਨਹੀਂ ਵੀ ਨਸ਼ੇ ਦੇ ਰਹਿਤ ਕਹਿ ਕੇ ਗਏ ਆ ਵੀ ਬੱਚਿਆਂ ਨੂੰ ਰਹਿਣਾ ਚਾਹੀਦਾ। ਸਾਰੀ ਪ੍ਰਾਰਥਨਾ ਕਰਕੇ, ਅਰਦਾਸ ਕਰਕੇ ਅਰਦਾਸ ਸ਼ਾਮਲ ਹੋਏ, ਅਸੀਂ ਵੀ ਭਾਗਾਂ ਵਾਲੇ ਆ ਜੀ। Thank you.
ਵਾਹ ਜੀ ਵਾਹ। ਚਾ।
ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ। ਅ, ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਤ ਬਾਬਾ ਫੂਲਨਾਥ sports club N R I ਸਹਿਯੋਗੀ ਸੰਗਤਾਂ ਦੇ ਸਹਿਯੋਗ ਦੇ ਨਾਲ ਦਸਵਾਂ ਕ੍ਰਿਕਟ ਟੂਰਨਾਮੈਂਟ ਲਵਲੀ ਦੀ ਗਰਾਊਂਡ ਦੇ ਵਿੱਚ ਪਿਛਲੇ ਹਰੇਕ ਸਾਲਾਂ ਦੀ ਤਰ੍ਹਾਂ ਅੱਜ ਅ, ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਅੱਜ ਸ਼ੁਰੂਆਤ ਕੀਤੀ ਗਈ ਹੈ। ਔਰ ਇਹ ਜਿਹੜਾ ਟੂਰਨਾਮੈਂਟ ਆ ਪਿਛਲੇ ਦਸ ਸਾਲਾਂ ਤੋਂ ਚੱਲਦਾ ਆ ਰਿਹਾ। ਇਹਦੇ ਵਿੱਚ ਬੜਾ ਸਹਿਯੋਗ ਮਿਲ ਰਿਹਾ, ਬੜਾ ਅ, ਸੰਗਤਾਂ ਦੇ ਵਿੱਚ ਤੇ ਸਰੋਤਿਆਂ 'ਚ, ਖਿਡਾਰੀਆਂ 'ਚ ਉਤਸ਼ਾਹ ਆ, ਦਾਨੀ ਸੱਜਣਾਂ ਦੇ ਵਿੱਚ। ਐਤਕੀ ਵੀ ਅ, ਬੜੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰੂ ਦੀ ਕਿਰਪਾ ਦੇ ਨਾਲ ਅੱਛੇ ਇਨਾਮ ਰੱਖੇ ਹੈ ਤੇ ਤਾਂ ਜੋ ਕਿਹੜੇ ਖਿਡਾਰੀ ਆ ਬੜੀਆਂ ਦੂਰੋਂ ਦੂਰੋਂ ਅ, ਇਲਾਕਿਆਂ 'ਚੋਂ, ਸਟੇਟਾਂ ਤੋਂ ਟੀਮਾਂ ਆ ਰਹੀਆਂ ਤੇ ਬੜਾ ਉਤਸ਼ਾਹ ਆ। ਇਹ ਟੂਰਨਾਮੈਂਟ ਇਸ ਲਈ ਕਰਾਇਆ ਜਾ ਰਿਹਾ ਕਿ ਜਿਹੜੇ ਯੂਥ ਆ, ਜਿਹੜਾ ਨਵੀਂ ਜਨਰੇਸ਼ਨ ਆ, ਇਹ ਨਸ਼ਿਆਂ ਤੋਂ ਮੁਕਤ ਹੋ ਕੇ ਸਪੋਰਟਸ ਵੱਲ ਵੱਲ ਖੇਡਾਂ ਵੱਲ ਨੂੰ ਵਧਣ ਤੇ ਨਾਲ ਨਾਲ ਪੜ੍ਹਾਈ ਵੱਲ ਨੂੰ ਵਧਣ ਤੇ ਦੇਸ਼ ਦੇ ਅੱਛੇ ਨਾਗਰਿਕ ਬਣਨ ਔਰ ਦੇਸ਼ ਅਤੇ ਸਮਾਜ ਦੀ ਔਰ ਕੌਮ ਦੀ ਸੰਗਤ ਦੀ ਸੇਵਾ ਕਰਦੇ ਰਹਿਣ। ਇਹ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਹੈ ਜੋ ਕਿ ਪਿਛਲੇ ਹਰੇਕ ਸਾਲ ਦੀ ਤਰ੍ਹਾਂ ਕਵਰੇਜ ਕਰਨ ਵਾਸਤੇ ਆਏ ਆ। ਮੀਡੀਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਹੋ ਜਿਹੇ ਕਾਰਜਾਂ ਨੂੰ ਵਾਸਤੇ ਸਾਰਿਆਂ ਦਾ ਸਹਿਯੋਗ ਚਾਹੀਦਾ, ਸਾਥ ਚਾਹੀਦਾ ਔਰ ਪਿਆਰ ਚਾਹੀਦਾ ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਦਾਨੀ ਸੱਜਣ, ਸਹਿਯੋਗੀ ਸੱਜਣ ਤੇ ਸਹਿਯੋਗ ਕਰਨ ਵਾਲੇ ਤੇ ਪਿਆਰ ਦੇਣ ਵਾਲੇ ਵਾਹਿਗੁਰੂ ਭੇਜੀ ਜਾ ਰਿਹਾ ਤੇ ਇਹ ਕਾਰਜ ਨੇਪਰੇ ਚੜ੍ਹ ਰਿਹਾ ਹੈ ਤੇ ਹਰੇਕ ਸਾਲ ਦੀ ਤਰ੍ਹਾਂ ਚੱਲੀ ਜਾਂਦਾ। ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।